ਕੱਲ ਦੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਹਿਮਾਚਲੀ ਵਰਸਸ ਪੰਜਾਬੀ ਕੱਲ ਕੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਵੇਂ ਕਿ ਝੰਡਿਆਂ ਨੂੰ ਉਤਾਰਿਆ ਜਾ ਰਿਹਾ ਹੈ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਨੂੰ ਸਾਨ ਸਾਬਾਂ ਨੂੰ ਉਤਾਰਿਆ ਜਾ ਰਿਹਾ ਹੈ ਹਿਮਾਚਲ ਦੇ ਵਿੱਚ ਤਾਂ ਇਹ ਹਿਮਾਚਲੀਆਂ ਦੇ ਵੱਲੋਂ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਵਿੱਚ ਕੁਝ ਹਿਮਾਚਲੀ ਚੰਗੇ ਵੀ ਹੁੰਦੇ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਜਿੱਥੇ ਕਿ ਇੱਕ ਹਿਮਾਚਲੀ ਦੇ ਵੱਲੋਂ ਬਹੁਤ ਚੰਗੇ ਤਰੀਕੇ ਨਾਲ ਵਰਤਾਅ ਕੀਤਾ ਗਿਆ ਉਸ ਹਿਮਾਚਲੀ ਦੀ ਸਾਰੇ ਤਾਰੀਫ ਵੀ ਕਰ ਰਹੇ ਨੇ ਇੱਕ ਵਾਰੀ ਉਹ ਵੀਡੀਓ ਦੇਖੋ ਕੱਲ ਹੀ ਆਪੇ ਦੋ ਮੌਕੇ ਤੇ ਹੋ ਗਏ ਲੱਗਦੇ ਗਾੜੀ ਵੀ ਤੋੜੀ ਗਈ ਬਹੁਤ ਹੋ ਰਿਹਾ ਵੀ ਮਾਰਾ ਗਿਆ ਰੋਸ਼ ਕੀ ਘਟਨਾ ਹੋ ਰਹੀ ਹੈ ਕਈ ਤਲਵਾਰੇ ਨਿਕਾਲ ਰਹੇ ਕਈ ਬੁੱਢੇ ਜੀ ਕੱਟੇ ਨਿਕਾਲ ਦੇਗੇ ਆਪਾਂ ਗਾਣਾ ਕਰ ਦੇਗੇ ਜਾਂ ਦਿਨ ਗਾਣਾ ਕਰ ਦੇਗੇ ਬੈਂਡ ਬੇਟੀਆਂ ਉਹ ਛੇੜੀ ਜਾ ਰਹੀਆਂ ਹਨ ਆਪ ਸਭ ਕੋ ਰੋਕ ਕਰਕੇ ਆਪ ਦਾ ਸਵਾਗਤ ਵੀ ਕਰ ਰਹੇ ਹਾਂ ਬਾਜੀ ਦੂਸਰਾ ਆਪ ਸੇ ਨਿਵੇਦਨ ਕਰ ਰਹੇ ਹਾਂ ਕਿ ਆਪ ਆਪਣੇ ਸੰਗਤੋਂ ਕੋ ਆਪਣੇ ਭਾਈ ਬੰਦੋ ਬੋਲੋ ਜੀ ਗੁੰਡਾਗਰਦੀ ਨਹੀਂ ਕਰਦੇ ਆਪ ਲੋਕ ਗੁਰੂ ਘਰ ਜਾ ਰਹੇ ਹਾਂ ਹਾਂ ਗੋਆ ਤੋਂ ਨਹੀਂ ਜਾ ਰਹੇ गुरु घर जा रहे हैं। जा रहे, रहे गुरु जी आप मेरे को लगता है पत्नी पत्र हो मैं चितनी जा ठीक हो ना पति मान होता ना गुरु का दस गुरु में अपने साथ ही सनातन धर्म सिखों का कितना मान है सिख कितनी मुझे कोई पास अब कुछ लोग सिर्फ बदनाम कर रहे हैं अब कल दिन हम बोले यार पंजाब के बंदे ऐसे होते हैं अपमान हो रहा है पूरे पंजाब का एक अगर एक हिमाचली आपके साथ गलत करेगा तो आप लोग बोलेंगे पहाड़ी हैं चार आदमी पूरे हिमाचल हमारा बच्चा हमारा भाई हमारा बेटा नीचे हमारी बेटियाँ नीचे रही है आप लोग क्या बोलते पहाड़ी होते हैं तो हमारा आपसी ਯਾਰ ਸੇ ਬਿਲਕੁਲ ਕੋ ਕਾਇਨੀ ਪਗੜੀ ਪਹਿਨੀ ਹੈ ਨਾ ਕੱਲ ਇਹ ਮਾਸ਼ਾਅੱਲਾ ਮਾਦ ਲਿਨੀ ਅਸੇ ਕੁਛ ਨੀ ਹੋ ਪਹਿਲੇ ਬਹੁਤ ਮਾਹਾਂ ਪੇ ਜਦ ਮੈਂ ਹੀ ਆਇਆ ਤੋ ਰਸੇ ਗਿਆਰਾਂ ਤੇ ਵੀ ਅਨੇ ਲੇ ਬੀਸ ਤੇ ਵਾਦੀ ਆ ਆਪਣੀ ਕੇਮਰਾ ਵੈਸੇ ਜੇਕਰ ਹਰ ਇੱਕ ਹਿਮਾਚਲੀ ਇਦਾਂ ਦਾ ਹੋ ਜਾਵੇ ਤਾਂ ਗੱਲ ਹੀ ਕੀ ਆ ਤਾਂ ਇਸੇ ਹੀ ਮਾਝਲੀ ਵੀਰ ਨੇ ਬਹੁਤੀ तरीके ਨਾਲ ਗੱਲ ਕੀਤੀ ਆ ਸੂਝਵਾਨ ਤਰੀਕੇ ਨਾਲ ਗੱਲ ਕੀਤੀ ਆ ਗੱਲ ਪਿਆਰ ਨਾਲ ਵੀ ਹੋ ਸਕਦੀ ਆ ਅੱਕੜ ਕੇ ਗੱਲ ਨਹੀਂ ਹੋਣੀ ਚਾਹੀਦੀ ਇਹ ਤੁਹਾਨੂੰ ਹੀ ਪਤਾ ਫਿਰ ਆਕੜ ਤਾਂ ਫਿਰ ਸਿੰਘ ਕਿਸੇ ਦੀ ਚੜਦੇ ਨਹੀਂ ਸਿੰਘਾਂ ਨੇ ਵੀ ਫਿਰ ਅੱਗੇ ਹਿਮਾਚਲੀਆਂ ਨੂੰ ਚੈਲੰਜ ਕਰ ਦਿੱਤਾ ਹੈ ਉਹ ਵੀਡੀਓ ਆਪਾਂ ਅੱਗੇ ਦਿਖਾਵਾਂਗੇ ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਬਾਕੀ ਇਸ ਹਿਮਾਚਲੀ ਵੀਰ ਦੇ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਇਸ ਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਸਾਰੇ ਜਿਹੜੇ ਸਿੱਖਪੁਰਾ ਉੱਥੇ ਖੜੇ ਸੀ ਉਹਨਾਂ ਅੱਗੇ ਤਾਂ ਇਦਾਂ ਵੀ ਸਮਝਾਇਆ ਜਾ ਸਕਦਾ ਆ ਹਮੇਸ਼ਾ ਜ਼ੋਰ ਜ਼ਬਰਦਸਤੀ ਨਾਲ ਕੋਈ ਨਹੀਂ ਮੰਨਦਾ ਇਹ ਤੁਹਾਨੂੰ ਵੀ ਪਤਾ ਆ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਵੀਡੀਓਜ਼ ਅਤੇ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਧੰਨਵਾਦ